ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪੋ ਆਪਣੇ ਘਰਾਂ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਕੰਮਕਾਰ ਕਰਦੇ ਹੋਣੇ ਆ। 3 ਕੁ ਵਜੇ, 3:30 ਵਜੇ, 3:45 ਵਜੇ ਦਾ ਟਾਈਮ ਸੀਗਾ ਇਹ। ਤੁਸੀਂ ਚਾਹ ਪੀਂਦੇ ਹੋਣੇ ਆ, ਬਟ ਅਸੀਂ ਚਾਹ ਨਹੀਂ ਪੀਤੀ। ਮੈਂ ਤੇ ਜੁਝਾਰ ਮਿੰਟੋ ਮਿੰਟੀ ਤਿਆਰ ਹੋਏ ਤੇ ਤਿਆਰ ਹੋ ਕੇ ਕਿੱਥੇ ਚੱਲੇ ਆ ਤੁਸੀਂ ਬਲੌਗ ਦੇ ਵਿੱਚ ਅੱਗੇ ਦੇਖ ਹੀ ਲੈਣਾ ਆ। ਤੇ ਜਾਣਾ ਤਾਂ ਅੱਜ ਮੈਂ ਮਾਰਨਿੰਗ 'ਚ ਸੀਗਾ ਹੈ ਨਾ, ਦੁਪਹਿਰੇ ਜੇ ਕੰਮ ਕੁੰਮ ਕਰਕੇ ਜਾਣਾ ਸੀ ਤੇ ਫਿਰ ਮੈਨੂੰ ਪਤਾ ਨਹੀਂ ਕੁਛ ਠੀਕ ਜਿਹਾ ਨਹੀਂ ਲੱਗਿਆ ਤੇ ਮੈਂ ਮੈਡੀਸਨ ਖਾਧੀ ਤੇ ਖਾ ਕੇ ਆਪਦਾ ਸੌਂ ਗਈ। ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਜਾਓ, ਇਹ ਮੈਨੂੰ ਕਹਿੰਦੇ ਤੂੰ ਚੱਲ ਨਾਲ, ਵੀ ਮੈਂ ਇਕੱਲੇ ਨੇ ਨਹੀਂ ਜਾਣਾ ਹੈਗਾ, ਹੈ ਨਾ। ਹੁੰਦਾ ਆ ਨਾ ਜਮਾਈ ਇਕੱਲੇ ਘੱਟ ਜਾਂਦੇ ਹੁੰਦੇ ਆ। ਤੇ ਇਹ ਕਹਿੰਦੇ ਤੂੰ ਨਾਲ ਚੱਲ ਤਾਂ ਮੈਂ ਤਾਂ ਚੱਲੂੰਗਾ, ਹੈ ਨਾ। ਫਿਰ ਮੈਂ ਕਿਹਾ ਮੈਨੂੰ ਕੁਛ ਠੀਕ ਜਿਹਾ ਨਹੀਂ ਲੱਗਦਾ ਹੈਗਾ, ਰਹਿਣ ਦਿਓ, ਵੀ ਜਾਂ ਤਾਂ ਮੈਂ ਕੱਲ੍ਹ ਨੂੰ ਜਾਊਂਗੀ ਜਾਂ ਪਤਾ ਨਹੀਂ ਮੈਨੂੰ ਨਹੀਂ। ਮੈਂ ਇੱਦਾਂ ਕਹਿ ਤਾ ਸੀ, ਮੈਂ ਕਿਹਾ ਮੈਨੂੰ ਨਹੀਂ ਪਤਾ ਹੈਗਾ ਵੀ ਮੇਰਾ ਦਿਲ ਜਿਹਾ ਨਹੀਂ ਕਰਦਾ ਜਾਣ ਨੂੰ, ਵੀ ਮੈਂ ਠੀਕ ਜਿਹੀ ਨਹੀਂ ਹੈਗੀ। ਤੇ ਫਿਰ ਚਲੋ ਜੀ ਮੈਂ ਸੌਂ ਗਈ ਤੇ ਸੌਂ ਕੇ ਉੱਠਣ ਤੋਂ ਬਾਅਦ ਫਿਰ ਚਲੋ ਰੋਟੀ ਰਾਟੀ ਬਣਾਈ, ਜੁਝਾਰ ਆ ਗਿਆ, ਜੁਝਾਰ ਨੇ ਰੋਟੀ ਖਾਧੀ ਤੇ ਫਿਰ ਵੀ ਮੈਂ ਆਪਦਾ ਕੰਮ ਲੱਗ ਗਈ ਸੀ। ਤੇ ਮੈਂ ਜੁਝਾਰ ਨੂੰ ਕਿਹਾ, ਮੈਂ ਕਿਹਾ ਆਪਾਂ ਕੱਲ੍ਹ ਚੱਲਾਂਗੇ। ਉਹ ਕਹਿੰਦਾ ਮੈਂ ਨਹੀਂ ਕੱਲ੍ਹ ਜਾਣਾ ਗਾ ਤੇ ਮੇਰਾ ਪੇਪਰ ਵੀ ਆ ਤੇ ਸੰਡੇ ਵੀ ਆ, ਮੈਂ ਆਪਦਾ ਸੰਡੇ ਇੰਜੋਏ ਕਰਨਾ, ਮੈਂ ਨਹੀਂ ਜਾਣਾ ਗਾ, ਤੁਸੀਂ ਜਾ ਆਇਓ। ਤੇ ਫਿਰ ਮੈਂ ਫਿਰ ਵੀ ਆਪਦਾ ਪੈ ਗਈ ਚੁੱਪ ਕਰਕੇ। ਤੇ ਫਿਰ ਮੈਂ ਜੁਝਾਰ ਨੂੰ ਕਿਹਾ ਵੀ ਆਪਾਂ ਹੁਣ ਚੱਲਦੇ ਹਾਂ, ਹੈ ਨਾ। ਤੇ ਜੁਝਾਰ ਨੂੰ ਬਸ ਹੁਣ ਕਹਿਣ ਦੀ ਦੇਰ ਸੀ ਤੇ ਜੁਝਾਰ ਨੇ ਉੱਠਿਆ, ਉੱਠ ਕੇ ਤੇ ਕਹਿੰਦਾ ਹਾਂ ਮੰਮਾ ਗੱਲ ਤਾਂ ਸਹੀ ਆ, ਹੁਣ ਤੁਸੀਂ ਵੀ ਫ੍ਰੀ ਹੋ। ਮੇਰੀ ਸਬਜ਼ੀ ਵੀ ਬਣੀ ਹੋਈ ਸੀ ਤੇ ਫਿਰ ਆਟਾ ਵੀ ਗੁੰਨਿਆ ਹੋਇਆ ਸੀਗਾ ਤੇ ਕੰਮ ਕੀ ਸੀਗਾ, ਕੁਛ ਵੀ ਨਹੀਂ। ਸ਼ਾਮ ਦੇ ਟਾਈਮ ਥੋੜ੍ਹਾ ਜਿਹਾ ਕੰਮ ਕਦੇ ਕਦੇ ਘੱਟ ਹੁੰਦਾ ਤੇ ਜਦੋਂ ਨਾਲੇ ਜਾਣ ਦਾ ਮਨ ਹੋ ਜਾਵੇ ਫਿਰ ਕੰਮ ਆਪਾਂ ਸਾਰਾ ਜ਼ੀਰੋ ਕਰ ਦਈਦਾ, ਤੁਹਾਨੂੰ ਪਤਾ ਹੀ ਆ, ਹੈ ਨਾ। ਤੇ ਫਿਰ ਜੁਝਾਰ ਨੇ ਵੀ ਮਿੰਟੋ ਮਿੰਟੀ ਕੱਪੜੇ ਪਾ ਲਏ ਤੇ ਮੇਰੇ ਵੀ ਪ੍ਰੈਸ ਪ੍ਰੂਸ ਕਰਕੇ ਕੱਪੜੇ ਰੱਖੇ ਹੋਏ ਸੀਗੇ, ਸਵੇਰ ਦੀ ਤਿਆਰੀ ਸੀਗੀ ਜਾਣ ਦੀ। ਤੇ ਫਿਰ ਮੈਂ ਵੀ ਆਪਦਾ ਕੱਪੜੇ ਪਾਏ ਤੇ ਅਸੀਂ ਮਿੰਟੋ ਮਿੰਟੀ ਤਿਆਰ ਹੋਏ। ਤੇ ਚਲੋ ਜੀ ਹੁਣ ਅਸੀਂ ਚੱਲੇ। ਜੁਝਾਰ ਦੇ ਮੈਂ ਪਟਕਾ ਬੰਨ੍ਹ ਰਹੀ ਹਾਂ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਐਂਡ ਵੀਡੀਓ ਵਧੀਆ ਲੱਗਦੀ ਆ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਆਪਣਾ ਪਿਆਰਾ ਜਿਹਾ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ। ਤੇ ਤਾਂ ਬਾਕੀ ਇੱਕ ਗੱਲ ਮੈਂ ਹੋਰ ਕਹਿ ਦੇਵਾਂ, ਜਿਨ੍ਹਾਂ ਨੂੰ ਮੇਰੀ ਵੀਡੀਓ ਵਧੀਆ ਨਹੀਂ ਲੱਗਦੀ, ਜਿਨ੍ਹਾਂ ਨੇ ਮੇਰੀ ਵੀਡੀਓ ਦੇਖ ਕੇ ਦੂਜਿਆਂ ਨੂੰ ਫੋਨ ਕਰਨੇ ਹੁੰਦੇ ਆ, ਡਿਪਰੈਸ਼ਨ 'ਚ ਜਾਣਾ ਹੁੰਦਾ ਆ, ਉਹ ਮੇਰੀ ਵੀਡੀਓ ਤੋਂ ਦੂਰ ਰਹਿਣ, ਕਿਉਂਕਿ ਇਸ ਵੀਡੀਓ ਦੇ ਵਿੱਚ ਕੁਛ ਵੀ ਇੱਦਾਂ ਦਾ ਨਹੀਂ ਹੁੰਦਾ ਮੇਰੇ ਚੈਨਲ 'ਤੇ ਵੀ ਜਿਹਦੇ ਨਾਲ ਤੁਹਾਨੂੰ ਟੈਨਸ਼ਨ ਲੱਗੇ, ਠੀਕ ਆ। ਖੁਸ਼ ਰਹੋ ਤੇ ਰਹਿਣ ਦੇਵੋ ਤੇ ਕਿਸੇ ਨੂੰ ਵੀ ਟੈਨਸ਼ਨ ਨਾ ਦਿਆ ਕਰੋ, ਨਾ ਹੀ ਮੇਰੀ ਵੀਡੀਓ ਦੇਖ ਕੇ ਅੱਗੇ ਫੋਨ ਕਰਿਆ ਕਰੋ, ਕਿਉਂਕਿ ਅਗਲੇ ਦੇ ਘਰੇ ਵੀ ਕੰਮ ਆ, ਅਗਲਾ ਤੁਹਾਡੇ ਨਾਲੋਂ ਦੁੱਗਣਾ ਚੌਗਣਾ ਕੰਮ ਕਰਦਾ ਆ, ਖੇਤੀ ਕਰਦੇ ਆ ਬਹੁਤ ਸਾਰੀ, ਬਹੁਤ ਸਾਰੇ ਪਸ਼ੂ ਰੱਖੇ ਹੋਏ ਆ, ਠੀਕ ਆ ਜੀ। ਤੇ ਬਹੁਤ ਸਾਰਾ ਕੰਮ ਆ, ਬੱਚੇ ਆ, ਬਹੁਤ ਸਾਰੇ ਕੰਮ ਹੁੰਦੇ ਆ ਘਰ ਦੇ ਜਿਹੜੇ ਕਰਨੇ ਹੁੰਦੇ ਆ, ਐਵੇਂ ਨਾ ਟੈਨਸ਼ਨ ਦਿਆ ਕਰੋ। ਤੇ ਮੇਰੀ ਇੰਨੀ ਕੁ ਬੇਨਤੀ ਆ, ਮੇਰੀ ਵੀਡੀਓ ਨਾ ਦੇਖਿਆ ਕਰੋ, ਠੀਕ ਆ ਜੀ, ਜੇ ਤੁਹਾਨੂੰ ਵਧੀਆ ਨਹੀਂ ਲੱਗਦੀ। ਤੇ ਬਾਕੀ ਮੇਰੀ ਵੀਡੀਓ ਦੇ ਵਿੱਚ ਇੱਦਾਂ ਦਾ ਕੁਛ ਵੀ ਨਹੀਂ ਹੁੰਦਾ ਹੈਗਾ ਜਿਹੜਾ ਤੁਹਾਨੂੰ ਟੈਨਸ਼ਨ ਪਵੇ, ਠੀਕ ਆ। ਤੇ ਟੈਨਸ਼ਨ ਤੁਹਾਨੂੰ ਇਹ ਪਈ ਹੋਈ ਆ ਵੀ ਦਿਨੋਂ ਦਿਨ ਤਰੱਕੀ ਹੋਈ ਜਾ ਰਹੀ ਆ, ਉਹ ਮਾਲਕ ਦੀ ਕਿਰਪਾ ਆ, ਠੀਕ ਆ। ਤੇ ਬਾਕੀ ਅਮੀਰੀ ਗਰੀਬੀ ਰੱਬ ਦੇ ਵੱਸ ਆ, ਹੈ ਨਾ, ਆਪਾਂ ਕੁਛ ਨਹੀਂ ਕਰ ਸਕਦੇ ਹੈਗੇ। ਇਹ ਆਪੋ ਆਪਣੇ ਕਰਮ ਨੇ, ਜਿਹੜਾ ਬੰਦਾ ਕਰਮ ਕਰਦਾ ਆ ਉਹਦੇ ਕਰਮ ਆਪਣੇ ਆਪ ਹੀ ਚਮਕੇ ਆਉਂਦੇ ਆ, ਠੀਕ ਆ। ਕਰਮ ਕਰਨ 'ਤੇ ਹੁੰਦਾ ਆ, ਤੁਸੀਂ ਕਰ ਲਓ, ਤੁਸੀਂ ਚਮਕਾ ਕੇ ਦੇਖੋ, ਹੋ ਸਕਦਾ ਮੇਰੇ ਨਾਲ ਦੋ ਕਦਮ ਅੱਗੇ ਲੰਘ ਜਾਓ ਤੁਸੀਂ, ਠੀਕ ਆ। ਅਤੇ ਚਲੋ ਜੀ, ਸਾੜਾ ਨਾ ਕਰਿਆ ਕਰੋ, ਕੰਮ ਕਰਿਆ ਕਰੋ। ਚੱਲਦੇ ਹਾਂ ਆਪਾਂ ਹੁਣ।
ਧੁੱਪ ਧੁੱਪ ਬਾਹਰ ਤਾਂ ਧੁੱਪੇ ਬਹੁਤ ਆ। ਮਿੱਠੀ ਉਹਨਾਂ ਨੂੰ ਵੀ ਮਿਲੇ ਲਈਏ।
ਚੋਰਾਂ ਦੀ ਚਾਹ ਪਾਉਣਾ।
ਹਟ, ਅਸੀਂ ਚੋਰ ਆ? ਅਸੀਂ ਚੋਰ ਆ? ਅਸੀਂ ਤਾਂ ਕੋਈ ਨਹੀਂ ਚੋਰ ਹੈਗੇ। ਯਾਰ ਨੇ ਉਹੀ ਸੂਟ ਪਾ ਲਿਆ ਜਿਹੜਾ ਉਦੋਂ ਪਾ ਕੇ ਗਿਆ ਸੀ।
4 ਰੁਪਏ ਬਣਾਤੀ
ਤੁਹਾਡੀ ਸ਼ਾਮਤ ਆਊਗੀ ਵੀ ਤੁਹਾਨੂੰ ਬੰਦਾ ਨਾਲ ਆਊਗਾ। ਦੇਖੀ ਜਾਣਾ ਪੂਰੀ ਲੈ ਚੱਲਦੇ ਆ।
ਪੂਰੀ।
ਪੂਰੀ ਮਹਿਕ ਨੂੰ ਗਿਫਟ ਕਰਿਆ ਨੇ ਹੈ।
ਬਸ ਬਾਈ, ਉਹਨਾਂ ਦੇ ਪਹਿਲਾਂ, ਮੰਮੀ, ਉਹਨਾਂ ਦੇ ਪਹਿਲਾਂ ਹੀ ਬਹੁਤ।
ਉਹ ਕਿਵੇਂ ਦੇਖਦਾ ਪਹਿਲਾਂ ਬਹੁਤ ਨਹੀਂ, ਇੱਕ ਬੱਚੀ ਹੈ ਛੋਟੀ ਜੀ। ਚਲੋ ਵੀ ਚੱਲਦੇ ਆ ਫਿਰ, ਆ ਕੇ ਇਹ ਪਾਣੀ ਪੂਣੀ ਪਿਲਾ ਲੈਣਗੇ ਨਾਲ ਟਾਈਮ ਨਾਲ, ਨਾਲੇ ਜਾਨੂੰ ਫੇਰ ਧਾਰਾ ਧੁਰਾ ਚੋਲਣਗੇ, ਜਾਨੂੰ ਫੇਰ ਸਾਨੂੰ ਲੈ ਆਉਣਗੇ। ਠੀਕ ਆ ਜੀ, ਫੋਨ ਚੱਕ ਲਿਓ ਸਾਡਾ।
ਚੱਲੀਏ। ਚੱਲ ਮੰਮੀ, ਕਿੱਥੇ ਆ?
ਆ ਲਿਓ, ਹੋਰ ਕਿਤੇ ਮੈਨੂੰ ਛੱਡ ਜਾਓ।
ਮਮਾ ਸੜਕ ਤੇ ਨਹੀਂ ਫਿਰ ਅੱਜ ਫਿਰ ਤੱਕ ਹੈ।
ਕਾਚ ਬਹਿ ਗਏ
ਚਾਰ ਫਿਰ
ਮੂੰਹ ਤੋਂ ਹੱਥ ਚੱਕ
ਟੁੱਟੀ ਪਈ ਟੱਪੂ ਤੇ ਤੇਰੀ ਬਸ ਲੱਭ ਨਹੀਂ
ਮੇਰੀ ਵਜ੍ਹਾ ਨਾਲ ਟੈਂਪੋ ਚਲਾ ਗਿਆ। ਜਲਦੀ ਜਲਦੀ ਤੋਰ ਲਓ। ਇੱਧਰ ਮੂੰਹ ਤਾਂ ਲਗਾ ਦੇ, ਹੱਥ ਥੱਲੇ ਕਰ,
ਤੇਰੇ ਦਿਖਾ
ਕੇਲੇ ਖਾ ਲਾ।
ਮਾਈ ਸੁੰਨਾ ਹੋ ਗਿਆ।
ਲਓ ਜੀ, ਅਸੀਂ ਪਹੁੰਚ ਗਏ ਅੱਡੇ ਤੇ। ਸਾਨੂੰ ਮਿਲ ਗਿਆ ਕੋਮਲ।
ਕੋਮਲ ਕੋਮਲ
ਹਜ਼ਾਰ ਕੋਮਲ ਨੂੰ ਨਹੀਂ ਜਾਣਦਾ, ਕੋਮਲ ਹਜ਼ਾਰ ਨੂੰ ਵੀ ਜਾਣਦਾ, ਮੈਨੂੰ ਵੀ ਜਾਣਦਾ। ਦੇਖੋ ਸਾਡੇ ਗੁਰਦੁਆਰੇ, ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ।
ਕੋਮਲ।
ਵਾਹਿਗੁਰੂ।
ਏਰੀਆ ਮੰਮੀ ਦਾ ਸਕੂਲ।
ਆਹ ਰਿਹਾ ਮੰਮੀ ਦਾ ਸਕੂਲ ਆ। ਸਾਡੇ ਪਿੰਡ ਦੀਆਂ ਘਟਾਰਾਂ, ਚਿੜੀਆਂ ਚਿੜੀਆਂ ਘੁੱਗੀਆਂ ਘਟਾਰਾਂ।
ਇੱਥੇ ਕੋਈ ਨਹੀਂ ਲੱਗੀ ਆਪਣੇ ਤੋਂ ਬਿਨਾਂ।
ਆਪਾਂ ਤੋਂ ਬਿਨਾਂ ਕੋਈ
ਹਾਂ, ਆਪਾਂ ਨੂੰ ਆਏਂ ਲੱਗ ਰਿਹਾ ਕਿ ਨੇ ਆਪਾਂ ਹੀ ਪੂਰੇ ਸ਼ਹਿਰ ਨੂੰ ਪਿੰਡ ਨੂੰ ਮਾਰਤਾ।
ਹਾਂ ਯਾਰ ਤੂੰ ਕੇਲੇ ਵੀ ਨਹੀਂ ਚੱਕੇ ਜਾਂਦੇ, ਮਹਿੰਗੇ ਲੱਗਦੇ, ਬਹੁਤ ਭਾਰੇ ਲੱਗਦੇ ਆ। ਮਹਿੰਗੇ ਭਾਰੇ ਲੱਗਦੇ ਆ। ਯਾਰ ਕਿੱਥੇ ਰਹਿ ਗਏ? ਸਾਡੇ ਪਿੰਡ ਸ਼ਾਮ ਨੂੰ ਟੋਕਾ ਕਰਦੇ ਨੇ, ਆਪਣੇ ਪਿੰਡ ਸਵੇਰੇ ਸਵੇਰੇ। ਆ ਗਏ ਅਸੀਂ। ਯਾਰ ਬੈਕ ਕੈਮਰੇ ਨਾਲ ਦਿਖਾਉਂਦੇ। ਮੰਮੀ ਬੈਠੇ ਨੇ।
ਕੋਈ ਵੀ ਨਹੀਂ ਹੈਗਾ। ਸਤਿ ਸ਼੍ਰੀ ਅਕਾਲ ਤਾਂ ਕਰਦੇ ਨਾਨੀ ਨੂੰ।
ਰੱਖਦਾ ਮੈਂ
ਠੀਕ ਹੋ?
ਤੇ ਮੈਂ ਗੱਲਾਂ ਕਰਦੀ ਸੀ, ਮੈਂ ਫੋਨ ਬੰਦ ਕਰਤਾ ਵੀ ਯਾਰ ਕੰਮ ਲੱਗ ਗਈ।
ਹੂੰ। ਕੌਣ?
ਹਾਂ।
ਮੈਂ ਫੋਨ ਦਾ ਵੀ ਬੰਦ ਕੀਤਾ, ਮੇਰੇ ਫੋਨ ਦਾ ਨਹੀਂ ਪਤਾ ਹੀ ਬੰਦ।
ਆਪਾਂ ਬੱਸ 'ਚ ਹੋਵਾਂਗੇ।
ਹਾਏ ਗਰਮੀ।
ਗਰਮੀ ਹੈ ਬਹੁਤ।
ਤੇ ਲਓ ਜੀ, ਅਸੀਂ ਇਹਨਾਂ ਨੂੰ ਸਰਪ੍ਰਾਈਜ਼ ਦਿੱਤਾ ਜਾ ਕੇ, ਬਿਲਕੁਲ ਨਹੀਂ ਸੀ ਪਤਾ। ਇਹ ਸਵੇਰ ਤੇ ਤਾਂ ਉਡੀਕਦੇ ਸੀਗੇ, ਮਤਲਬ ਸ਼ਾਮ ਦਾ ਤਾਂ ਇਹਨਾਂ ਨੂੰ ਐ ਸੀਗਾ ਵੀ ਇਹਨਾਂ ਨੇ ਆਉਣਾ ਹੀ ਨਹੀਂਗਾ, ਹਨਾ। ਤੇ ਚਲੋ ਜੀ, ਅਸੀਂ ਚਲੇ ਗਏ, ਬਸ ਘੰਟਾ ਕੁ ਜਾਏ ਆਏ, ਮਿਲਿਆ ਆਏ। 4 ਕੁ ਵਜੇ ਤਾਂ ਅਸੀਂ ਘਰੇ ਸੀ ਤੇ ਫਿਰ ਮੁੜ ਕੇ ਫਿਰ 7 ਵਜੇ ਘਰੇ ਸੀਗੇ। ਬਸ ਘੰਟਾ ਸਾਨੂੰ ਰਸਤੇ 'ਚ ਲੱਗ ਗਿਆ, ਘੰਟਾ ਕੁ ਮੰਮੀ ਕੋਲੇ ਲਾਇਆ। ਬਸ ਵਧੀਆ, ਮੰਮੀ ਠੀਕ ਨੇ, ਪਹਿਲਾਂ ਨਾਲੋਂ ਥੋੜ੍ਹਾ ਜਿਹਾ ਫਰਕ ਆ। ਬੈਠੇ ਸੀਗੇ ਸਾਡੇ ਜਾਂਦਿਆਂ ਨੂੰ ਤੇ ਅਸੀਂ ਲੈ ਕੇ ਸੀਗੇ ਕੇਲੇ ਤੇ ਇੱਕ ਕੇਲਾ ਮੰਮੀ ਨੂੰ ਖਵਾਤਾ। ਮੰਮੀ ਖਾਂਦੇ ਨਹੀਂ ਸੀਗੇ, ਮੈਂ ਧੱਕੇ ਨਾਲ ਖਵਾਤਾ। ਮੈਂ ਕਿਹਾ ਚੱਲ ਮੰਮੀ ਥੋੜ੍ਹਾ ਥੋੜ੍ਹਾ ਕਰਕੇ ਖਾ ਲਓ।
ਇਹਦਾ ਫੋਨ ਕਹਿੰਦਾ ਚਾਰਜ ਨਾ ਹੋ ਜਾਏ ਮੇਰਾ ਨਾ ਫੋਨ ਤੇ ਫਿਕਰਮੰਦ ਨਹੀਂ ਆ, ਕੱਲ ਚਾਰਜ ਨਾ ਹੋ ਜੇ।
ਤੇ ਇੱਥੇ ਅਸੀਂ ਬੈਠ ਕੇ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰੀਆਂ।
ਵੀਰਾ ਚੱਕ।
ਹੀਰਾ ਨਾ ਚੱਕ ਲੈ ਨਾ, ਉਹ ਨਹੀਂ ਚੱਕਦਾ ਹੈ, ਕੋਈ ਵੀ ਨਹੀਂ ਚੱਕਦਾ।
ਡੈਡੀ ਕਿਆ ਕਰਦੀ ਜੱਸੀ?
ਪਤਾ ਕਿੱਥੇ ਲੁਕੋ ਕੇ ਜਾਂਦਾ ਫੋਨ? ਬੰਦ ਕਰ। ਉਹ ਆਏ ਦਾ ਨਕਸ਼ਾ, ਇੱਕ ਨਕਸ਼ੇ ਦੇ ਵਿੱਚ ਧਰ ਕੇ ਜਾਊ।
ਅੱਛਾ।
ਤੇ ਲਓ ਜੀ, ਅਸੀਂ ਇੱਥੇ ਬੈਠ ਕੇ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕੀਤੀਆਂ ਤੇ ਮੈਨੂੰ ਚਾਹ ਚੂਹ ਪੀ ਲਈ ਸੀ ਅਸੀਂ। ਚਾਹ ਪੀਣ ਤੋਂ ਬਾਅਦ ਭਾਬੀ ਚਾਹ ਮੈਨੂੰ ਬਣਾ ਕੇ ਦੇ ਕੇ, ਚਾਹ ਮੈਂ ਇਕੱਲੀ ਨਹੀਂ ਪੀਣੀ ਸੀ ਜੀ, ਤੁਹਾਨੂੰ ਪਤਾ ਆਪਣਾ ਚਾਹ ਨਹੀਂ ਪੀਂਦਾ ਗਾ ਤੇ ਮੰਮੀ ਵੀ ਚਾਹ ਨਹੀਂ ਪੀਂਦੇ ਗੇ। ਤੇ ਫਿਰ ਉਸ ਤੋਂ ਬਾਅਦ ਭਾਬੀ ਮੈਨੂੰ ਚਾਹ ਦੇ ਕੇ ਆਪ ਭੱਜ ਕੇ ਧਾਰਾਂ ਚੋ ਲਿਆਈ। ਉਹਨਾਂ ਤਾਂ ਐਂ ਸੀਗਾ ਵੀ ਰਹਿਣਗੇ ਤੇ ਬਟ ਜੁਝਾਰ ਕਿੱਥੋਂ ਰਹਿੰਦਾ, ਤੁਹਾਨੂੰ ਪਤਾ ਹੀ ਹੈ ਜੁਝਾਰ ਦਾ ਸੁਭਾਅ ਦਾ, ਹਨਾ। ਇਹ ਰਹਿੰਦੇ ਹੀ ਨਹੀਂ, ਦੋਨੋਂ ਭਰਾ ਨਹੀਂ ਰਹਿ ਕੇ ਰਾਜੀ ਗੇ। ਤੇ ਪਰਮ ਨਿੱਕਾ ਹੁੰਦਾ ਤਾਂ ਬਹੁਤ ਰਹਿੰਦਾ ਸੀ, ਹੁਣ ਇਹ ਵੀ ਉੱਦਣ ਗਿਆ ਬਸ ਇਹ ਵੀ ਕਹਿੰਦਾ ਮੰਮਾ ਚੱਲ ਚੱਲ ਚੱਲ। ਉਹ ਥੋੜ੍ਹਾ ਜਿਹਾ ਸਿਆਣਾ ਹੋਣ ਕਰਕੇ ਚਲੋ ਹਨਾ ਵੀ ਸਾਡੇ ਕੋਲ, ਨਾਲੇ ਅਸੀਂ ਆਪਦੇ ਮੋਟਰਸਾਈਕਲ 'ਤੇ ਸੀਗੇ, ਅਸੀਂ ਬੈਠੇ ਰਹੇ। ਤੇ ਹੁਣ ਜੁਝਾਰ ਨੂੰ ਇਹ ਸੀਗਾ ਵੀ ਅਸੀਂ ਬੱਸ 'ਤੇ ਜਾਣਾ ਆ, ਅਸੀਂ ਕਿਵੇਂ ਜਾਵਾਂਗੇ, ਹਨੇਰਾ ਹੋ ਜਾਊਗਾ। ਤੇ ਫਿਰ ਇਹਨੇ ਭਾਜੜਾਂ ਜਿਹੀਆਂ ਪਾਤੀਆਂ ਤੇ ਫਿਰ ਸਾਨੂੰ ਡੈਡੀ ਬੀਜੇ ਤੱਕ ਛੱਡ ਗਏ। ਤੇ ਚਲੋ ਜੀ, ਬੱਸ ਸਟੈਂਡ ਤੱਕ ਛੱਡਿਆ ਇਹਨਾਂ ਨੇ, ਫਿਰ ਅਸੀਂ ਆਪਦਾ ਆ ਗਏ ਗੱਲਾਂ ਬਾਤਾਂ ਕਰਕੇ ਥੋੜ੍ਹੀਆਂ ਜਿਹੀਆਂ। ਮੰਮੀ ਹੁਣ ਪਹਿਲਾਂ ਨਾਲੋਂ ਫਰਕ ਆ। ਤੇ ਇੱਥੇ ਬੈਠ ਕੇ ਅਸੀਂ ਬਸ ਇੱਧਰਲੀਆਂ ਉੱਧਰਲੀਆਂ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰੀਆਂ ਤੇ ਚਲੋ ਜੀ, ਫਿਰ ਉਸ ਤੋਂ ਬਾਅਦ ਅਸੀਂ ਘਰੇ ਆ ਗਏ।
ਲਓ ਜੀ, 7:19 ਹੋ ਗਏ, ਸਾਨੂੰ 5-10 ਮਿੰਟ ਹੋ ਗਏ ਘਰੇ ਆਇਆਂ ਨੂੰ। ਘਰੇ ਆ ਗਏ ਜੀ। ਨੇ ਇੰਨਾ ਰੌਲਾ ਪਾਇਆ, ਮੰਮਾ ਚੱਲ ਚੱਲ ਚੱਲ, ਇਹਨੂੰ ਤਾਂ ਐ ਹੋ ਗਿਆ ਵੀ ਰਹਿਣਾ ਨੀਗਾ। ਤੇ ਮੈਨੂੰ ਵੀ ਡਰ ਜਿਹਾ ਲੱਗਦਾ ਸੀ, ਮੈਂ ਕਦੇ ਇੰਨੇ ਹਨੇਰੇ ਘਰੋਂ ਬਾਹਰ ਨਹੀਂ ਨਿਕਲੀ ਸੀ। ਤੇ ਬੈਠ ਗਿਆ, ਲੇਜਸ ਵੀ ਖਾਣ ਲੱਗ ਗਿਆ। ਹੱਥ ਧੋ ਲੈਂਦਾ। ਹਾਂ, ਕਿਉਂ ਮੈਂ ਲੈ ਨਹੀਂ ਸਕਦੀ? ਬਹੁਤ ਜ਼ੋਰ ਲਾਇਆ ਵੀਰੇ ਭਾਬੀ ਨੇ ਵੀ ਰਹਿ ਭਰਾ ਤਾ, ਐ ਨਹੀਂ ਰਹਿੰਦਾ ਹੈਗਾ।
ਆ ਚੱਕ ਲਿਫਾਫੇ ਆ ਮੁੰਡੇ, ਚੱਕ ਜਿਹੜੇ ਛਿਲਕੇ ਸਿੱਟੇ ਆ। ਚਲੋ ਜੀ, ਰੋਟੀ ਰਾਟੀ ਬਣਾਈਏ। ਇਹ ਤਾਂ ਹੌਲ ਪੈਣ ਜਿਉਂ ਜਿਉਂ ਟਾਈਮ ਹੋਈ ਜਾਵੇ। ਕਹਿੰਦਾ ਵਾਅਦਾ ਨਹੀਂ ਕਰਕੇ ਆਏ ਤੁਸੀਂ, ਸਟੈਂਡ ਤੇ ਰਹੋ ਤੁਸੀਂ, ਕਿਹਾ ਸੀ ਆਪਾਂ ਮੁੜ ਹੀ ਆਉਣਾ ਹੈ। 4 ਵਜੇ ਗਏ ਸੀ, 7 ਵਜੇ ਆ ਗਏ, ਉਹੀ 2 ਘੰਟੇ ਮੰਮੀ ਕੋਲ ਆਇਆ ਹੈ। ਮੰਮੀ ਪਤਾ ਕੀ ਕਹਿੰਦੇ, ਇਹਨੂੰ ਕੋਈ ਆਉਣ ਕਹਿੰਦਾ ਯਾਰ? ਮੈਂ ਕਿਹਾ ਹਾਂ, ਇਹਨੂੰ ਮੈਂ ਆਉਣ ਕਹਿੰਦੀ ਆ। ਚਲੋ ਫੇਰ ਜਾ ਆਵਾਂ ਕਿਸੇ ਦਿਨ। ਚਲੋ ਜੀ, ਬੜੀ ਰਸੋਈ ਚ ਦੁੱਧ ਦੱਧ ਗਰਮ ਕਰੀਏ। ਕੱਲ ਮਿਲਦੇ ਆ ਤੁਹਾਨੂੰ ਹੁਣ।